ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਸਰਬਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਤੇ ਤਿੰਨ ਗਾਵਾਂ ਗੱਭਣਾਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਕਰੀਏ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਵਧੀਆ। ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਮੈਂ ਨਾ ਬਹੁਤ ਵਧੀਆ ਜੀ।
ਠੀਕ ਹੈ ਜੀ। ਐਡਰੈਸ ਵੀਰ ਬੋਲ ਦਈਏ ਆਪਣਾ।
ਆਪਣਾ ਪਿੰਡ ਹੈਗਾ ਜੀ ਮਿਹਰਬਾਨਪੁਰਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਰੋਡ ਹੈ ਨਾ, ਟੂਲ ਪਲਾਜ਼ੇ ਤੋਂ ਅੱਧਾ ਕਿਲੋਮੀਟਰ ਆਪਣਾ ਘਰ ਜੀ।
ਹਾਂਜੀ, ਜਿਹੜਾ ਮਾਨਾਂ ਵਾਲਾ ਟੂਲ?
ਹਾਂ, ਮਾਨਾਂ ਮੇਨ ਜਿਹੜਾ ਟੂਲ ਪਲਾਜ਼ਾ, ਇੱਕੋ ਟੂਲ ਪਲਾਜ਼ਾ ਹੁੰਦਾ ਅੰਮ੍ਰਿਤਸਰ ਜਿਹੜਾ ਵੜਦਿਆਂ ਹੀ।
ਠੀਕ, ਠੀਕ।
ਹਾਂਜੀ।
ਠੀਕ ਹੈ ਜੀ।
ਤੇ ਲਾਗੇ ਜਹਾਜ਼ ਜਿਹੜਾ, ਜਹਾਜ਼ ਤੋਂ ਵੀ ਅੱਧਾ ਕਿਲੋਮੀਟਰ। ਹਾਂ, ਹਵੇਲੀ ਲਾਗੇ, ਹਵੇਲੀ ਵੀ ਅੱਧਾ ਕਿਲੋਮੀਟਰ ਮੰਨ ਲਓ।
ਹਾਂਜੀ।
ਤੇ ਜਹਾਜ਼ ਵੀ ਅੱਧਾ ਕਿਲੋਮੀਟਰ ਹੀ ਹੈ ਜੀ।
ਠੀਕ ਹੈ ਜੀ।
ਹਾਂ, ਤੇ ਆਹ ਜਿਹੜਾ ਆਪਣੇ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਆਪਣਾ ਹੈਗਾ ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਵੀਰ ਆਪਣਾ ਦੱਸ ਦਿਓ।
75085 14496।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਜੀ। ਨਾਮ ਮੇਰਾ ਸਰਬਜੀਤ ਸਿੰਘ ਜੀ।
ਹਾਂਜੀ।
ਹਾਂਜੀ।
ਆਪਣੇ ਕੋਲ ਟੋਟਲ ਅੱਜ ਪੰਜ ਨਗ ਆ?
ਪੰਜ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਵੱਡੀ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਦੂਜਾ ਸੂਆ ਸੂਈ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ੍ਹ ਸੂਈ ਜੇ।
ਅੱਛਾ ਜੀ।
ਵੱਛੀ ਮਗਰ ਜਰਸੀ ਦੀ।
ਅੱਛਾ ਜੀ।
ਦੁੱਧ ਪਹਿਲੇ ਸੂਏ 30 ਤੋਂ ਪਲੱਸ ਹੀ ਚੱਲੀ ਆ।
30 ਤੋਂ ਪਲੱਸ ਚੱਲੀ।
ਹਾਂ, ਹੁਣ ਬੋਲਾ ਆ।
ਠੀਕ ਹੈ ਜੀ।
ਕੁਝ 22 ਮੰਨ ਲੇ ਬੰਦਾ, ਕੋਈ 23 ਮੰਨ ਲੇ।
ਯਾਨੀ ਕਿ 22 ਤੋਂ ਪਲੱਸ ਹੀ ਹੈ।
22 ਤੋਂ ਪਲੱਸ, 20 ਤੋਂ ਪਲੱਸ ਪਲੱਸ ਹੀ ਹੈ ਜੀ।
ਠੀਕ ਹੈ ਜੀ।
ਕੋਈ 13, 13.5 ਕਿਲੋ ਸਵੇਰੇ ਬੈਠ ਕਿਲੋ ਚੋਇਆ ਆਪਾਂ।
ਕਿੰਨੀਆਂ ਚਵਾਈਆਂ ਹੁਣ ਤੱਕ ਆਪਾਂ?
ਦੋ ਹੀ ਚਵਾਈਆਂ ਕੀਤੀਆਂ ਜੀ, ਦੋ ਚਵਾਈਆਂ।
ਠੀਕ ਹੈ ਜੀ।
ਹਾਂਜੀ।
ਇੱਕ ਨਾ ਅਡਰ ਕੁਆਲਿਟੀ ਦੀ ਗਾਂ ਦੀ ਲਾਗੇ ਕਰਕੇ ਦਿਖਾ ਦਿਓ।
ਨਾੜ ਨੂੜ, ਨਾੜਾਂ ਨੂੜਾਂ ਬਹੁਤ ਯਾਰੀਆਂ ਲੇਵੇ ਦੇ।
ਬੈਕ ਸਾਈਡ ਤੋਂ ਦਿਖਾਓ ਜੀ ਚੰਗੀ ਤਰ੍ਹਾਂ। ਲਓ ਜੀ, ਕਰੋ ਦੋਸਤੋ ਚੈੱਕ।
ਖੋਲ ਦੇ।
ਥਣਾਂ ਦੀ ਕੁਆਲਿਟੀ ਦੋਸਤੋ ਕਰੋ ਚੈੱਕ। ਤੇ ਅਡਰ ਜਿਹੜਾ ਦੋਸਤੋ ਵੇਖੋ ਕਿੱਡਾ ਜ਼ਬਰਦਸਤ ਇਹਨੇ ਤਿਆਰ ਕੀਤਾ ਕਰਮਾਂ ਵਾਲੀ ਨੇ।
ਬਹੁਤ ਜ਼ਿਆਦਾ ਜੀ।
ਹਾਂਜੀ, ਤੇ ਬੱਚਾ ਵੀ ਦੋਸਤੋ ਵੱਛੀ
ਵੱਛੀ ਜਰਸੀ ਦਿੱਤੀ ਹੈ ਜੀ।
ਆਹ ਲਓ ਜੀ ਦੋਸਤੋ, ਤੁਰਦੀ ਜਾਂਦੀ ਗਾਂ ਨੂੰ ਤੁਸੀਂ ਵੇਖੋ, ਕਰਾ ਚੈੱਕ ਕਰੋ।
ਜਿੱਦਾਂ ਭਲਵਾਨ ਤੁਰਦਾ ਜੀ।
ਹਾਂਜੀ ਹਾਂਜੀ, ਮਸਤ ਦੋਸਤੋ ਚਾਲ।
ਹਲੇ ਚਵਾਈ ਹੋਈ ਆ ਸਵੇਰੇ।
ਹਾਂਜੀ ਹਾਂਜੀ।
ਹਾਂਜੀ।
ਤੇ ਵੀਡੀਓ ਬਣਾਉਣ ਦਾ ਟਾਈਮ ਦੋਸਤੋ ਕੋਈ 11 ਕੁ ਵਜੇ ਦਾ ਹੋਊਗਾ ਸਵੇਰ ਦਾ, ਮਾਰਨਿੰਗ ਦਾ।
11, 11:30 ਦਾ ਟਾਈਮ।
ਹਾਂਜੀ ਹਾਂਜੀ। ਤੁਸੀਂ ਦੋਸਤੋ ਇਹਦੀ ਅਡਰ ਕੁਆਲਿਟੀ ਚੈੱਕ ਕਰੋ। ਬਾਈ ਜੀ, ਇੱਕ ਮਿੰਟ ਅੱਗੇ ਜੀ, ਲਾਗੇ ਕਰਕੇ ਥਣਾਂ ਦੀ ਕੁਆਲਿਟੀ ਦਿਖਾਓ।
ਬਾਕੀ ਵੱਡੀ ਵੱਛੀ ਆ ਜੀ।
ਲਓ ਜੀ, ਕਰੋ ਚੈੱਕ।
ਦੁੱਧ ਹੈਗੀ 34 35 ਨੂੰ ਹੱਥ ਲਾਉਣਾ ਚਾਹੀਦਾ ਜੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਠੰਡੀ ਆ ਜੀ, ਭਾਵੇਂ ਦੋਵੇਂ ਬੰਦੇ ਬਹਿ ਕੇ ਬੰਦਾ ਚੋਈ ਜਾਵੇ।
ਠੀਕ ਹੈ ਜੀ।
ਬਾਕੀ ਮਿਲਕ ਵੈਨ ਵਿਖਾ ਦਿਓ, ਬਹੁਤ ਕੱਲੀ ਕੱਲੀ ਨਾੜ ਭਾਜੀ ਦਿਖਦੀ ਆ।
ਲਓ ਜੀ ਦੋਸਤੋ।
ਆ ਜਿਉਂ ਜਿਉਂ ਦੁੱਧ ਤੇ ਆਈ ਨਾ, ਇਹ ਜਿਉਂ ਜਿਉਂ ਨਾੜਾਂ ਸਾਰੇ ਲੇਵੇ ਚ ਵਿਖਾਉਣ ਲੱਗ ਪਊਗੀ।
ਹਾਂਜੀ ਹਾਂਜੀ।
ਆ ਦੇਖੋ ਕਿੱਡੀ ਮੋਟੀ ਨਾੜ ਆਉਂਦੀ ਆ।
ਹਾਂਜੀ ਹਾਂਜੀ।
ਬਾਕੀ ਪੈਪ ਪੂਪ ਬਹੁਤ ਮੋਟਾ ਜੀ, ਬਹੁਤ ਜ਼ਿਆਦਾ ਸਾਫ ਵੈੜ ਹੈ ਜੀ।
ਠੀਕ ਹੈ ਜੀ।
ਹਾਂਜੀ, ਸੇਵਾ ਹੋਏ ਬੰਦੇ ਦੀ, ਦੁੱਧ ਹੈਗੀ 35 ਕਿਲੋ ਵੱਛੀ ਚਵਾਊਗੀ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਦੋਸਤੋ, ਜਿੱਦਾਂ ਗਾਂ ਦਾ ਕੱਦ ਕਾਠ ਹੈ, ਇਹਨੂੰ ਮਾਲਕ ਨੇ ਓਨਾ ਹੀ ਜ਼ਿਆਦਾ ਇਹਨੂੰ ਅਡਰ ਕੁਆਲਿਟੀ ਦਿੱਤੀ ਹੈ, ਕਿਉਂਕਿ ਵੇਖੋ ਬਹੁਤ ਖੂਬਸੂਰਤੀ ਹੈ, ਇੰਨਾ ਵੱਡਾ ਅਡਰ।
ਭਾਗ ਬਹੁਤ ਚੰਗਾ ਲਾਇਆ ਭਾਜੀ। ਭਾਗ ਬਹੁਤ ਵਧੀਆ ਲੱਗਾ, ਇਹ ਕਹਿਣ ਦੀ ਗੱਲ ਨਹੀਂ ਹੈ।
ਹਾਂਜੀ, ਹਾਂਜੀ।
ਵਹਿੜਾਂ ਆਪਾਂ ਵੀ ਚਲੋ ਬਹੁਤ ਲਿਆ ਕੇ ਵੇਚਦੇ ਆ।
ਹਾਂਜੀ ਹਾਂਜੀ।
ਪਰ ਇਹੋ ਜਿਹੇ ਕਰਮ ਵਾਲੀ ਨੂੰ ਭਾਗ ਕੱਲੇ ਕੱਲੀ ਨੂੰ, ਮਤਲਬ ਕੋਈ ਭਾਗ ਇਹੋ ਜਿਹਾ ਲੱਗਾ।
ਹਾਂਜੀ ਹਾਂਜੀ। ਬਾਕੀ ਦੋਸਤੋ ਇਹ ਗੱਲ ਹੈ ਵੀ ਵੱਛੀ ਵੀ ਜਿਹੜੀ ਹੈ ਸੀਮਨ ਦੀ ਹੈ ਨਾ?
ਜਰਸੀ ਦੀ। ਹਾਂਜੀ, ਜਰਸੀ ਬਹੁਤ ਜ਼ਿਆਦਾ ਚੰਗਾ ਸੀਮਨ ਲਵਾਇਆ ਇਹ ਬੰਦੇ ਨੇ।
ਠੀਕ ਠੀਕ ਹੈ ਜੀ।
ਬਾਕੀ ਨਾਂ ਆਪਾਂ ਪੁੱਛ ਕੇ ਦੱਸਦਾ ਕਿਹੜਾ ਬੰਦੇ ਨੇ ਸੀਮਨ ਲਵਾਇਆ।
ਠੀਕ ਹੈ।
ਵੱਛੀ ਪਿਓਰ ਜਰਸੀ ਆ।
ਠੀਕ ਹੈ ਜੀ।
ਬਾਕੀ ਤੁਹਾਨੂੰ ਬੱਚਾ ਲਾ ਕੇ ਵਿਖਾ ਦਾਂਗੇ ਆਪਾਂ।
ਫੇਸ ਕੁਆਲਿਟੀ ਕਰੋ ਚੈੱਕ ਜੀ ਗਾਂ ਦੀ। ਆਹ ਲਓ ਜੀ ਦੋਸਤੋ, ਬੱਚਾ ਲਾ ਕੇ ਤੁਹਾਨੂੰ ਦਿਖਾਉਂਦੇ ਆ ਗਾਂ ਨੂੰ, ਪਸਮਾ ਕੇ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਚੈੱਕ ਕਰਾਉਣੇ ਆ ਵਧੀਆ ਰੀਝ ਨਾਲ ਕਰਾਂ। ਤੇ ਓਨਾ ਚਿਰ ਵੀਰ ਆਪਾਂ ਇਹਦਾ ਮੁੱਲ ਮੈਂਸ਼ਨ ਕਰ ਲਈਏ।
ਮੁੱਲ ਭਾਜੀ ਮੰਗਣ ਨੂੰ ਭਾਵੇਂ ਇਹਦਾ ਵੱਛੀ ਦਾ ਮੰਗ ਲਈਏ 1.5 ਲੱਖ।
ਹਾਂਜੀ ਹਾਂਜੀ।
ਹਾਂਜੀ, ਮੁੱਲ ਨਹੀਂ ਆਪਾਂ ਕਰਨਾ। ਵੱਛੀ ਆਪਾਂ 1,15,000 ਦੀ ਖਹਿਰਾ ਸਾਹਿਬ ਦੇ ਦਾਂਗੇ।
ਦੇਣੀ ਹੈ?
ਹਾਂਜੀ, ਦੇ ਦਾਂਗੇ।
ਜਿੱਥੋਂ ਕੋਈ ਥੋੜਾ ਬੜਾ ਮਾਣ ਤਾਣ।
ਬਸ ਕੋਈ ਕਰ ਦਾਂਗੇ ਭਾਜੀ ਮਾਣ ਤਾਣ, ਕੋਈ ਵੀਰ ਭਰਾ, ਆਪਾਂ ਚਲੋ ਮਾਣ ਤਾਣ ਕਰਾ ਹੀ ਲੈਂਦੇ ਵੀਰ ਭਰਾ।
ਹਾਂਜੀ, ਹਾਂਜੀ।
ਬਾਕੀ ਦੁੱਧ ਵੱਛੀ ਆਪਣਾ ਦੋ ਟਾਈਮ ਸਾਡੇ ਕੋਲ 23 ਤੋਂ 24 ਕਿਲੋ ਬੋਲਾ ਮਿਣ ਕੇ ਲੈ ਜੇ ਬੰਦਾ।
ਮਿਣ ਕੇ, ਠੀਕ ਠੀਕ।
ਠੀਕ ਹੈ ਨਾ?
ਠੀਕ ਹੈ।
ਬਾਕੀ ਜੇ ਆਪਣਾ 20,000 ਰੁਪਇਆ ਸਾਈ ਦੇ ਕੇ ਬੰਦਾ ਅੱਜ ਤੋਂ ਇੱਕ ਹਫ਼ਤੇ ਬਾਅਦ ਦੁੱਧ ਮੰਗੇ, 30 ਕਿਲੋ ਆਪਾਂ ਚਵਾ ਕੇ ਵੀ ਦੇ ਦਾਂਗੇ ਵੈੜ ਥੱਲੇ, ਕਿ ਆਪਾਂ ਨੂੰ ਮਾਣ ਹੈ ਵੈੜ ਥੱਲੇ।
ਨਹੀਂ, ਵਧੀਆ ਗੱਲ ਹੈ ਚਲੋ।
ਬਾਕੀ 30 ਕਿਲੋ ਵੱਛੀ ਨੇ ਪਲੂਣ ਨੇ 30 ਤੋਂ ਪਲੱਸ ਚੱਲੀ ਆ।
ਠੀਕ ਹੈ, ਠੀਕ ਹੈ ਜੀ।
32 33 ਕਿਲੋ ਟੱਪੂਗੀ ਵੱਛੀ।
ਮਜ਼ੇ ਨਾਲ ਕਿਉਂਕਿ ਗਰਮੀ ਦਾ ਮੌਸਮ ਹੈ, 32 33 ਕਿਲੋ ਬਹੁਤ ਜ਼ਿਆਦਾ ਹੈ ਨਾ।
ਹਾਂ, 32 33 ਕਿਲੋ।
ਹਾਂ, ਆ ਲਓ ਜੀ, ਕਰੋ ਚੈੱਕ, ਆਉਂਦੀ ਹੋਵੇ ਬਿਲਕੁਲ।
ਬਾਕੀ ਆ ਚੋਣ ਲੱਗਾ ਭਾਜੀ ਇਹੋ ਜਿਹਾ।
ਹਾਂਜੀ, ਚਵਾਈ ਦੋਸਤੋ ਤੁਹਾਨੂੰ ਚੈੱਕ ਕਰਵਾ ਦੇਣੀ ਆ, ਕਰਿਓ ਚੈੱਕ ਤੁਸੀਂ ਦੋਸਤੋ, ਕਰਾਂ ਚਵਾਈ ਚੂਈ ਬਾਈ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦੇਣਗੇ। ਬਾਕੀ ਦੋਸਤੋ ਵੀਰ ਨੇ ਗੱਲ ਇਹ ਕਹਿਤੀ ਹੈ ਕਿ 22-23 ਲੀਟਰ ਬੋਲਾ ਹਾਜ਼ਰ ਹੈ ਹੁਣ ਮੌਕੇ ਦਾ, ਕੋਈ ਵੀਰ ਆਵੇ ਇੱਕ ਟਾਈਮ, ਦੋ ਟਾਈਮ।
ਬਾਕੀ ਭਾਈ ਚੋਈ ਜਾਣੀ ਆ ਇਹ।
ਹਾਂਜੀ।
ਇਹ ਕਿਹੜਾ ਕੋਈ ਉਹੋ ਜਿਹੀ ਮਤਲਬ ਕੰਮ ਆ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਕਰ ਲਓ ਚੈੱਕ ਧਾਰਾਂ ਧੂਰਾਂ ਦੋਸਤੋ ਦੀ, ਅਗਲੇ ਥਣਾਂ ਦੀ ਕਰੋ ਚੈੱਕ ਜੀ।
ਇੱਕ ਗੱਲ ਹੋਰ ਆ ਭਾਜੀ, ਭਾਵੇਂ ਕੋਈ ਮਸ਼ੀਨ ਨਾਲ ਚੋ ਲੇ।
ਹਾਂਜੀ ਹਾਂਜੀ।
ਤੇ ਭਾਵੇਂ ਕੋਈ ਹੱਥ ਨਾਲ ਚੋ ਲੇ।
ਠੀਕ ਹੈ ਜੀ। ਠੀਕ ਹੈ ਨਾ? ਬਾਈ ਮਗਰਲੇ ਥਣਾਂ ਦੀ ਧਾਰਾਂ ਮਾਰ ਦਿਓ।
ਕੋਈ ਕਮੀ ਪੇਸ਼ੀ ਨਹੀਂ ਵੈੜ ਚ ਹੈਗੀ।
ਲਓ ਜੀ ਦੋਸਤੋ, ਐ ਪੂਰੀਆਂ ਧਾਰਾਂ ਵਧੀਆ, ਇੱਕ ਨੰਬਰ ਦੀ ਚੁਆਈ ਜੇ। ਬਾਕੀ ਜਿਹੜੇ ਵੀਰ ਨੇ ਖੜਨੀ ਹੈ ਬੇਸ਼ੱਕ ਆਪਣੀ ਤਸੱਲੀ
ਦੋ ਟਾਈਮ ਭਾਵੇਂ ਚੋ ਲੇ, ਤਿੰਨ ਟਾਈਮ ਚੋ ਲੇ ਭਾਜੀ।
ਹਾਂਜੀ ਹਾਂਜੀ। ਕਰੋ ਚੈੱਕ ਜੀ।
ਸੋਹਣਾ ਭਾਜੀ ਇਹਦੇ।
ਠੀਕ ਹੈ ਬਾਈ ਜੀ, ਛੱਡ ਦਿਓ ਜੀ। ਲਓ ਜੀ।
ਬਾਕੀ ਇਹ ਸੂਈ ਆ, ਸਭ ਕੋਈ ਪਤਾ ਲੱਗ ਹੀ ਜਾਂਦਾ।
ਹਾਂਜੀ ਹਾਂਜੀ, ਬਿਲਕੁਲ। ਇਹ ਬੱਚੇ ਦਾ ਨਾੜੂ ਨਾਲ ਆ, ਕਰ ਲਓ ਚੈੱਕ ਜੀ ਨਾੜੂ।
ਕੱਲ ਸੂਈ ਆ ਜੀ, ਖੱਟਾ ਬੋਲਾ ਹਲ ਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਵੀਡੀਓ 'ਚ ਵਿਖਾ ਵੀ ਦੋ ਤੇ ਖੱਟਾ ਹੀ ਬੋਲਾ ਜੀ।
ਆ ਲਓ ਜੀ, ਕਰੋ ਚੈੱਕ।
ਬਾਕੀ ਬਣਾ ਕੇ ਖੜੇ ਕੋਈ ਬੰਦਾ।
ਠੀਕ ਹੈ ਜੀ।
ਖਾ ਕੇ ਜਾਣਾ ਕਿਸੇ ਨੇ।
ਠੀਕ ਹੈ, ਠੀਕ ਹੈ।
ਹਾਂ, ਕੋਈ
ਲਓ ਜੀ ਦੋਸਤੋ, ਇੱਕ ਵਾਰੀ ਤੁਹਾਨੂੰ ਤੋਰ ਕੇ ਫੇਰ ਦਿਖਾਉਂਦੇ ਆ, ਵੇਖੋ ਜੀ, ਕਰੋ ਚੈੱਕ।
ਬਾਕੀ ਆਨਲਾਈਨ ਹੀ ਮੰਗਾਓ ਜੀ, ਆਪਣੇ ਘਰ ਤੱਕ ਗਾਰੰਟੀ ਹੋਊਗੀ।
ਠੀਕ ਹੈ ਜੀ।
ਜਿਹੜੀ ਗੱਲ ਕਹਿ ਦਾਂਗੇ ਉਹੋ ਹੀ ਹੋਊਗੀ। ਬਾਕੀ ਅਡਰ ਉਡਰ ਬਹੁਤ ਵਧੀਆ, ਕੱਲੀ ਕੱਲੀ ਨਾੜ ਲੇਵੇ ਤੇ ਵਿਖਾਉਣੀ ਹੈ।
ਹਾਂਜੀ ਹਾਂਜੀ।
ਚਲੋ ਵੱਛੀ ਦੁੱਧ ਤੇ ਆ ਗਈ।
ਬਹੁਤ ਵਧੀਆ ਦੋਸਤੋ, ਕਰਮਾਂ ਵਾਲੀ ਨੂੰ ਚਲੋ ਮਹਾਰਾਜ ਇਹਦੀ ਲੰਬੀ ਉਮਰ ਕਰੇ।
ਬਹੁਤ ਚੰਗਾ ਭਾਗ ਲੱਗਾ ਜੀ, ਕਮੀ ਕੋਈ ਨਹੀਂ ਇਹਦੇ ਵਿੱਚ ਵੈੜ ਦੇ।
ਹਾਂਜੀ।
ਲਓ ਜੀ ਦੋਸਤੋ, ਇਹੋ ਜਿਹੇ ਨਗੀਨੇ ਜਿਹੜੇ ਆ ਬਹੁਤ ਦੋਸਤੋ ਪਾਲਣੇ ਔਖੇ ਹੁੰਦੇ ਆ।
ਬਸ ਇਹੋ ਜਿਹੇ ਹੁਣ ਵਿਸਾਖੀ ਮੇਲਾ ਲੱਗ ਜਾਣਾ ਆ।
ਹਾਂਜੀ ਹਾਂਜੀ
ਇਹੋ ਜਿਹੀਆਂ 2-2 ਲੱਖ ਨੂੰ ਵੱਛੀਆਂ ਵਿਕਣੀਆਂ ਮੇਲੇ।
ਠੀਕ ਹੈ, ਲਓ ਜੀ ਦੋਸਤੋ।
ਆ ਵੇਖੋ, ਆਹ ਜਿਹੜਾ ਲੇਵਾ ਅਡਰ ਜਿਹੜਾ ਖਾਲੀ ਪਿਆ ਨਾ ਜਿਹੜਾ, ਇਹ ਜਿਉਂ ਜਿਉਂ ਵੱਛੀ ਦੁੱਧ ਤੇ ਆ ਗਈ ਨਾ, ਮੈਂ ਨਾ ਵੱਛੀ ਜਿਉਂ ਜਿਉਂ ਬਣਨੀ ਆ ਜੀ।
ਹਾਂਜੀ ਹਾਂਜੀ ਚਵਾਈਆਂ ਦੇ ਨਾਲ ਠੀਕ ਹੈ।
ਬਾਕੀ ਜੇਰ ਜੂਰ ਦੀ ਆਪਣੇ ਘਰ ਤੱਕ ਗਰੰਟੀ ਹੋਊ।
ਬਾਕੀ ਵੇਖੋ ਜੀ, ਥਣ ਪਸਮ ਕੇ ਗਾਂ ਦੇ ਵੇਖੋ ਜੀ, ਨਿਖੜਵੇਂ ਥਣ ਹੋ ਗਏ।
ਬਹੁਤ ਯਾਰੇ ਭਾਜੀ, ਜਿਹੜਾ ਪੀੜ੍ਹੀਆਂ ਦੇ ਪਾਵੇ ਵਰਗੇ ਥਣ ਆ।
ਠੀਕ ਹੈ ਜੀ, 1,15,000 ਰੁਪਏ ਇਹਦੀ ਡਿਮਾਂਡ, ਜਿਹਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮੌਕੇ ਤੇ ਮਾਣ ਤਾਣ ਛੋੜ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਹਾਂ, ਛੋੜ ਛੱਪਾ ਹੋਣਾ ਭਾਜੀ, ਕੋਈ ਜ਼ਿਆਦਾ ਨਹੀਂ ਹੋਣਾ ਇਹਦੇ ਵਿੱਚ ਕੰਮ।
ਹਾਂਜੀ ਹਾਂਜੀ ਤੇ ਐਰ ਸ਼ਹਿਰ ਬਾਰੇ ਦੱਸਿਓ।
ਮਾਨ ਤਾਨ ਜ਼ਰੂਰ ਹੋਊਗਾ। ਐਰ ਸ਼ਹਿਰ ਭਾਜੀ ਪਿਓਰ ਲਿਆਂਦੀ ਆਪਾਂ ਵੱਛੀ ਇਹ।
ਹਾਂਜੀ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ?
ਇਹ ਭਾਜੀ ਦੂਜਾ ਸੂਆ ਸੂਈ ਆ ਜੀ।
ਹਾਂਜੀ।
ਇਹ ਕੱਲ ਸੂਈ ਆ ਜੀ, ਇਹ 2 ਘੰਟੇ ਕੋ ਪਹਿਲਾਂ ਸੂਈ ਆ ਤੋਂ।
ਇਹ 2 ਘੰਟੇ ਮਗਰ?
ਹਾਂ, ਇਹ 2 ਘੰਟੇ ਮਗਰ ਸੂਈ ਆ।
ਤੇ ਇਹਨੇ ਬੱਚਾ ਕੀ ਦਿੱਤਾ ਜੀ?
ਇਹਨੇ ਵੱਛਾ ਦਿੱਤਾ ਜੀ।
ਦੋਸਤੋ, ਵੱਛਾ ਵੀ ਐਰ ਸ਼ਹਿਰ ਦਾ ਹੀ ਆ, ਕਰ ਲਓ ਚੈੱਕ ਜੀ। ਲਓ ਜੀ, ਕਰੋ ਚੈੱਕ, ਗਿੱਲਾ ਨਾੜੂਆ ਨਾਲ ਜੇ ਬੱਚੇ ਦਾ ਵੀ।
ਕੱਲ ਸੂਈ ਹੈ ਜੀ।
ਤੇ ਇਹਦੇ ਥੱਲੇ ਵੀਰ ਬੋਲਾ ਕਿੰਨਾ ਕੁ ਤਿਆਰ ਹੈ?
ਇਹ ਥੱਲੇ ਭਾਜੀ ਕੋਈ 13-14 ਕਿਲੋ ਬੋਲਾ ਹੋਊਗਾ।
13-14।
ਹਾਂ, ਜਿਹੜੀ ਗੱਲ ਹੋਊਗੀ ਉਹ ਕਵਾਂਗੇ।
ਕਿੰਨਾ ਕੁ?
ਦੁੱਧ 22 ਕਿਲੋ ਪਹਿਲੇ ਸੂਏ ਕੱਢਿਆ ਵੱਛੀ ਨੇ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਇਹਨਾਂ ਕਰਮਾਂ
ਬਾਕੀ 20 ਕਿਲੋ, 20 ਤੋਂ ਪਲੱਸ ਹੀ ਚੱਲੂਗੀ ਜੀ, ਅੰਦਰ ਨਹੀਂ ਰਹਿਣ ਵਾਲੀ। ਚੰਗੀ ਵੱਛੀ ਆ ਜੀ, ਕੋਈ ਛੋਟੀ ਨਹੀਂ ਆ, ਕੱਦ ਕੁੱਦ ਬੜਾ ਵਧੀਆ ਆ। ਬਾਕੀ ਚੱਡੇ ਦਾ ਕੱਲਾ ਕੱਲਾ ਥਣ ਵੇਖੋ, ਪੀੜ੍ਹੇ ਦੇ ਪਾਵੇ ਵਰਗੇ ਲੱਗੇ ਥਣ।
ਲਓ ਜੀ ਦੋਸਤੋ, ਸੂ ਕੇ ਪਸ਼ੂ ਥੋੜਾ ਜਿਹਾ ਤਹਿ ਜੀ ਇਕਰਾ ਮਾਰ ਜਾਂਦਾ, ਲੱਕੇ ਦੇ ਵਿੱਚ ਜ਼ਰੂਰ ਆਉਂਦਾ।
ਬਾਕੀ ਪੱਠਾ ਪੁੱਠਾ ਭਾਜੀ ਵਧੀਆ ਖਾਈ ਚੁੱਕੀ ਜਾਂਦੀ ਆ।
ਹਾਂਜੀ ਹਾਂਜੀ ਨਿਖੜਵੇਂ ਥਣ ਦੋਸਤੋ ਚਾਰੇ।
ਹਾਂਜੀ। ਕੱਲਾ ਕੱਲਾ ਭਾਜੀ ਮੀਟਰ, ਬਾਕੀ ਬੱਚਾ ਲਾ ਕੇ ਵੀਡੀਓ 'ਚ ਵਿਖਾਵਾਂਗੇ ਆਪਾਂ।
ਠੀਕ ਹੈ ਜੀ, ਇੱਕ ਮਿੰਟ ਬਾਈ ਜੀ ਦੇਖਿਓ। ਆ ਦੋਸਤੋ, ਇਹਦੀ ਮਿਲਕ ਵੈਨ ਕਰੋ ਚੈੱਕ ਜੀ।
ਬਹੁਤ ਯਾਰੀ।
ਵੇਖੋ ਜੀ ਇੱਧਰ।
ਨਾੜਾਂ ਨੂੜਾਂ ਵੀ ਚੰਗੀਆਂ।
ਹਾਂਜੀ, ਤੇ ਇਹਦੀ ਅਡਰ ਕੁਆਲਿਟੀ, ਥਣਾਂ ਥੁਣਾਂ ਦੀ ਕੁਆਲਿਟੀ ਇੱਕ ਨੇੜੇ ਤੋਂ ਚੈੱਕ ਕਰੋ ਜੀ।
ਬਾਕੀ ਵੇਖੋ ਸਾਫ ਸੁਥਰੀ ਇੰਨੀ ਕਹਿਣਾ ਭਾਜੀ, ਭਾਵੇਂ ਜਿਨ੍ਹਾਂ ਨੇ ਇੱਕ ਅੱਧੀ ਘਰ ਚੋਣ ਵਾਸਤੇ ਲੈਣੀ ਹੈ ਨਾ, ਮੱਝ ਰੱਖਣੀ ਹੈ, ਗਾਂ ਰੱਖ ਲੈ ਚਲੋ।
ਹਾਂਜੀ ਹਾਂਜੀ ਠੀਕ ਹੈ ਜੀ।
ਫੈਟ ਵੀ ਚੰਗੀ ਆ, ਉਹ ਐਰ ਸ਼ਹਿਰ ਦੀ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਥਣ ਥੁਣ ਬੜੇ ਚੰਗੇ ਆ।
ਹਾਂਜੀ, ਠੀਕ ਹੈ ਜੀ।
ਸਾਫ ਸੁਥਰੀ ਗਾਂ ਆ ਜੀ। ਬਾਕੀ ਜੇਰ ਜੂਰ ਦੀ ਆਪਣੇ ਘਰ ਤੱਕ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ।
ਕੋਈ ਆਨਲਾਈਨ ਮੰਗਾ ਲੇ, ਆਪਣੀ ਧਾਰ ਦੀ ਚਵਾਈ ਦੀ ਗਾਰੰਟੀ ਹੋ ਜਾਊ।
ਹੁਣ 14-15 ਕਿਲੋ ਬੋਲਾ ਤਿਆਰ ਹੈ।
13-14 ਕਿਲੋ ਭਾਜੀ ਬੋਲਾ ਮੰਨ ਕੇ ਲੈ ਜੇ ਕੋਈ ਬੰਦਾ।
ਠੀਕ ਹੈ ਜੀ।
ਹਾਂ।
ਸੂਆ ਦੋਸਤੋ ਦੂਜਾ ਸੂਈ, ਬੱਚੇ ਨੇ ਵੱਛੇ ਨੂੰ ਜਨਮ ਦਿੱਤਾ ਜੇ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੇ ਓਨਾ ਚਿਰ ਵੀਰ ਆਪਾਂ ਮੁੱਲ ਮੈਂਸ਼ਨ ਕਰ ਲਈਏ ਇਹਦਾ।
ਮੁੱਲ ਭਾਜੀ ਇਹਦਾ ਮੰਗਣ ਨੂੰ ਭਾਵੇਂ ਮੰਗ ਲਈਏ 80,000।
ਹਾਂਜੀ।
ਤੇ 75,000 ਚ ਮਾਣ ਤਾਨ ਕਰ ਦਾਂਗੇ ਜੀ।
75,000 ਚ ਮਾਣ ਤਾਨ।
ਹਾਂ।
ਠੀਕ ਹੈ ਜੀ।
ਮਾਣ ਇਹ ਹੋਣਾ ਭਾਜੀ, 72,000 ਰੁਪਏ ਦੀ ਵੱਛੀ ਆਪਾਂ ਦੇ ਦੇਣੀ।
ਠੀਕ ਹੈ, ਜਿਹੜਾ ਮਤਲਬ ਦੇਣ ਲੈਣੀ ਹੈ।
ਦੇਣ ਲੈਣ 72,000 ਰੁਪਏ।
ਠੀਕ ਠੀਕ ਹੈ ਜੀ। ਲਓ ਜੀ ਦੋਸਤੋ, 72,000 ਰੁਪਏ ਇਹਦੀ ਜਿਹੜੀ ਮਤਲਬ ਦੇਣ ਲੈਣ ਆ, ਤੇ ਜਿਹਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਛੋੜ
ਬਸ ਛੋੜ ਛੱਪਾ ਹੀ ਹੋਣਾ, ਕੋਈ ਆਪਣੇ ਨਾ ਜ਼ਿਆਦਾ ਆਪਾਂ ਮੁੱਲ ਨਹੀਂ ਪਾਉਣਾ।
ਹਾਂਜੀ ਹਾਂਜੀ
ਬਾਕੀ ਚੰਗੀ ਜਿਹੜੀ ਗਾਂ ਹੈ ਨਾ ਭਾਜੀ, ਥੋੜੀ ਜਿਹੀ ਮੁੱਲ ਨਾਲ ਮਿਲਦੀ ਆ।
ਨਹੀਂ, ਇਹ ਤੇ ਗੱਲ ਵੀ ਹੈ, ਪਸ਼ੂ ਚੰਗੇ ਦਾ ਮੁੱਲ ਦੋਸਤੋ ਚੰਗਾ ਲੱਗਣਾ, ਕਿਉਂਕਿ ਚੰਗਾ ਪਸ਼ੂ ਇੱਕ ਵਾਰ ਖਰੀਦਿਆ ਦਾ ਤੇ ਜਿਹੜਾ
ਇਹ ਭਾਜੀ ਸਾਲ ਸਾਲ ਦੁੱਧ ਦੇਣ ਵਾਲੀਆਂ ਗਾਈਆਂ ਆ।
ਹਾਂਜੀ ਹਾਂਜੀ ਲਓ ਜੀ ਦੋਸਤੋ, ਕਰੋ ਚੈੱਕ ਜੀ। ਲਓ ਜੀ, ਮੋਗੇ ਵਰਗੀਆਂ ਧਾਰਾਂ ਦੋਸਤੋ।
ਭਾਜੀ ਆਵਾਜ਼ ਸੁਣੂਗੀ ਮਤਲਬ ਵੇਰਕੇ ਤੱਕ ਤੇ।
ਲਓ ਜੀ।
ਇੰਨੀ ਚਵਾਈ ਬੰਬੂ ਘਾਟ ਵੱਛੀ ਨੂੰ ਲੱਗੀ ਆ ਤੇ।
ਲਓ ਜੀ, ਮਗਰਲੇ ਥਣਾਂ ਦੀਆਂ ਧਾਰਾਂ ਦੋਸਤੋ ਕਰ ਲਓ ਚੈੱਕ। ਲਓ ਜੀ, ਠੀਕ ਹੈ ਬਾਈ ਜੀ, ਓਕੇ ਜੀ।
ਕੋਈ ਨਾ ਦੁੱਧ ਨਹੀਂ ਰੁਕੇ, ਬੋਲੇ ਤੇ ਵੱਛੀਆਂ ਆ।
ਹਾਂਜੀ ਹਾਂਜੀ।
ਹਾਂਜੀ।
ਲਓ ਜੀ ਦੋਸਤੋ, ਇਹਦੇ ਆਹ ਕਰੋ ਚੈੱਕ।
ਬਹੁਤ ਯਾਰੀ ਸਾਫ ਵਿਖਾਓ। ਖਹਿਰਾ ਸਾਹਿਬ।
ਪਸਮਾ ਕੇ ਥਣ ਦੋਸਤੋ ਵੇਖੋ ਕਿੱਦਾਂ ਦੇ ਆ।
ਬਹੁਤ ਯਾਰੀ ਸਾਫ ਵੱਛੀ ਆ ਤੇ।
ਹਾਂਜੀ ਹਾਂਜੀ।
ਬਾਕੀ ਸਾਫ ਸੁਥਰੀ ਆ, ਸੋਹਣੀ ਸੁਨੱਖੀ ਆ।
ਠੀਕ ਹੈ
ਦੋ ਚਾਰ ਸੂਏ ਪੀਣ ਵਾਲੀ ਵਹਿੜ ਆ।
ਠੀਕ ਹੈ ਜੀ। 72,000 ਰੁਪਿਆ ਦੋਸਤੋ ਇਹਦਾ ਅੱਜ ਦਾ ਮੌਕੇ ਦਾ ਲੈਣ ਦੇਣ, ਜਿਹਦੇ ਵਿੱਚ ਤੁਹਾਡਾ ਆਇਆ ਕਹਿੰਦਾ ਮੌਕੇ ਤੇ ਛੋਟ ਛੱਪਾ ਮਾਣ ਤਾਣ ਹਲਕਾ ਫੁਲਕਾ ਜ਼ਰੂਰ ਹੋਊਗਾ। ਆਹ ਚੀਜ਼ਾਂ ਚੈੱਕ ਕਰੋ ਜੀ, ਵੇਖੋ।
ਲੇਵਾ ਭਾਜੀ ਬਹੁਤ ਹੀ ਜ਼ਿਆਦਾ ਵਧੀਆ। ਨਾੜਾਂ ਵੇਖੋ।
ਵੇਖੋ ਜੀ, ਨਾੜਾਂ ਬਿਲਕੁਲ ਜਾਲ ਹੀ ਵੱਜਾ ਪਿਆ ਸਾਰੇ ਹਵਾਨੇ ਤੇ ਵੇਖੋ।
ਮਤਲਬ ਤੇ ਆ ਜਿਉਂ ਜਿਉਂ ਦੁੱਧ ਤੇ ਚੜ੍ਹਨੀਆਂ ਨਾ ਵੱਛੀਆਂ ਹੋਰ, ਇਹ ਗੱਭਣ ਵਾਲਾ ਕੰਮ ਹੀ ਆ।
ਹਾਂਜੀ, ਹਾਂਜੀ। ਹਾਂਜੀ।
ਇਹ ਹੋਰ ਬਣਨੀਆਂ।
ਬਣ ਜਾਣੀ, ਬਣ ਜਾਣੀ।
ਜਿਉਂ ਜਿਉਂ ਦੁੱਧ ਤੇ ਡੰਗਰ ਚੜ੍ਹੀ ਜਾਊਗਾ।
ਠੀਕ ਹੈ ਜੀ।
ਬਿਲਕੁਲ ਖਾਲੀ ਆ ਸਿਰੇ ਬੋਲੇ ਤੋਂ, ਕੋਈ ਨਾ ਟਾਈਮ ਟੂਮ ਨਹੀਂ ਲਾ ਕੇ ਮਤਲਬ ਡੱਕੀ ਹੋਊਗੀ ਜਾਂ ਉਹ ਗੱਲ, ਉਹ ਬੋਲੇ ਦੇ ਆਪਾਂ ਡੰਗਰ ਕੀ ਡੱਕੇ ਸਾੜੂ ਪੈ ਜਾਂਦਾ।
ਸਾੜੂ ਪੈ ਜਾਂਦਾ ਬੋਲੇ। ਤੇ ਇਹਦੇ ਨਾਲ ਜਿਹੜੀ ਬੱਧੀ ਵੀਰੇ ਗੱਭਣ ਗਾਂ?
ਇਹ ਵੱਡੀ ਗਾਂ ਗੱਭਣ ਆ ਜੀ।
ਹਾਂਜੀ। ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਮੰਨ ਲਓ ਦੂਜਾ ਸੂਆ ਜੇ।
ਅੱਛਾ ਜੀ। ਤੇ ਕਿੰਨਾ ਕੁ ਟਾਈਮ ਖੜਦੀ ਸੂਣ?
ਇਹਦਾ ਇੱਕ ਹਫਤਾ ਵੀ ਲੈ ਸਕਦੀ ਆ ਜੀ, ਵੱਧ ਵੀ ਲੈ ਸਕਦੀ ਆ।
ਠੀਕ ਹੈ ਜੀ।
ਮਤਲਬ ਤਿਆਰੀ ਜੀ ਆ, ਵੇਖੋ ਸੂ ਤੱਕ ਚੱਡਾ ਲਾਤਾ ਇਹਨੇ।
ਹਾਂਜੀ ਹਾਂਜੀ ਹਾਂਜੀ। ਦੋਸਤੋ, ਇਹਦੀ ਵੀ ਤੁਸੀਂ
ਦੁੱਧ 31, 30, 31 ਕਿਲੋ ਮਤਲਬ ਕੱਢਿਆ ਇਹਨੇ।
ਪਹਿਲੇ ਸੂਏ ਚੋਂ ਹੈ ਨਾ। ਇਹਦੀ ਦੋਸਤੋ ਜਿਹੜੀ ਹੈਗੀ ਆ ਬਾਡੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।
ਬਹੁਤ ਵੱਡਾ ਹੈਵੀ weight ਦੀ।
ਪੂਰੇ ਹੱਡਾਂ ਪੈਰਾਂ ਦੀ ਖੁੱਲੀ ਦੋਸਤੋ, ਕਰੋ ਚੈੱਕ। ਮੱਝਾਂ ਵਰਗਾ ਦੋਸਤੋ ਕੱਦ ਇਹਦਾ।
ਰੋਕੀ ਰਾਣੇ ਰੋਕੀ। ਇੱਕ ਹੋਰ ਗੱਲ ਵੇਖ ਲਓ ਜੀ ਖਹਿਰਾ ਸਾਹਿਬ, ਏਦਾਂ ਹੀ ਭਾਵੇਂ ਲੈ ਜਾਓ।
ਲਓ ਜੀ, ਕਰੋ।
ਤੇ ਕੋਈ ਨਾੜਾਂ ਵਿਖਾਓ, ਹਲੇ ਬਣਨੀ ਇੰਨੀ ਕਹਣਾ।
ਲਓ ਜੀ, ਆਹ
ਭਾਵੇਂ ਛੋਟਾ ਬੱਚਾ ਚੋਈ ਜਾਵੇ।
ਠੀਕ ਹੈ ਜੀ।
ਆਹ ਵੇਖੋ, ਥਣ ਵੇਖੋ ਕਿਹੋ ਜਿਹਾ ਲੱਗਾ।
ਲਓ ਜੀ ਦੋਸਤੋ, ਵਿਰਲੇ ਥਣ ਮਿਲਦੇ ਇਹੋ ਜਿਹੀਆਂ ਗਾਵਾਂ ਨੂੰ ਬਹੁਤ ਘੱਟ।
ਬਸ।
ਤੇ ਅਜੇ ਦੋਸਤੋ ਇੱਕ ਹਫ਼ਤੇ ਦਾ ਟਾਈਮ ਇਹਦੇ ਸੂਣ ਦੇ ਵਿੱਚ ਪਿਆ, ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਕਿੰਨਾ ਕੁ ਅਡਰ ਤਿਆਰ ਕਰ ਸਕਦੇ ਹੋ।
ਬਹੁਤ ਯਾਰੀ ਭਾਜੀ ਬਣਨੀ ਹੈ।
31 32 ਕਿਲੋ ਦੁੱਧ ਦੋਸਤੋ ਪਹਿਲੇ ਸੂਏ ਨੇ ਕਰਮਾਂ ਵਾਲੀ ਨੇ ਚੁਆਇਆ।
ਬਾਕੀ ਇੱਕ ਗੱਲ ਹੋਰ ਆ ਖਹਿਰਾ ਸਾਹਿਬ, ਇਹ ਗਾਂ ਕ੍ਰਾਸ ਆ, ਗਰਮੀ ਨਹੀਂ ਮੰਨਣੀ ਇਹਨੇ।
ਗਰਮੀ ਨਹੀਂ ਮੰਨਣੀ, ਹਾਂਜੀ ਹਾਂਜੀ। ਦੋਸਤੋ, ਇਹ ਗਰਮੀਆਂ ਦੇ ਤੋਹਫੇ ਆ ਤੁਹਾਡੇ ਜਿਹੜੇ ਆਪਾਂ ਤੁਹਾਨੂੰ ਵਿਖਾਉਣ ਡਏ ਵੀਡੀਓ ਦੇ ਵਿੱਚ। ਲਓ ਜੀ, ਲੈ ਜਾਓ ਭਾਜੀ।
ਇਹਨੇ ਗਰਮੀ ਨਹੀਂ ਮੰਨਣੀ, ਇਹ ਗਰਲੈਂਡੋ ਦਾ ਕ੍ਰਾਸ ਆ।
ਠੀਕ ਹੈ ਜੀ।
ਮਤਲਬ ਕੋਈ ਇਹਨੂੰ ਗਰਲੈਂਡੋ ਮੰਨ ਲੇ ਕ੍ਰਾਸ ਆ, HF jersey ਦਾ ਕ੍ਰਾਸ ਆ।
ਹਾਂਜੀ ਹਾਂਜੀ।
ਮਤਲਬ ਇਹ ਗਰਮੀ ਨਹੀਂ ਮੰਨਣ ਵਾਲੀ, ਏਦਾਂ ਦੀ ਰਹਿਣੀ ਹੈ ਚਮਕਦਮ।
ਤਿੰਨੇ ਗਾਵਾਂ ਕ੍ਰਾਸ ਦੇ ਵਿੱਚ ਜਿਹੜੀਆਂ ਆਪਾਂ ਵਿਖਾਈਆਂ ਨਾ।
ਹਾਂਜੀ।
ਕਿਉਂਕਿ ਐਰਸ਼ਾਇਰ
ਉਹ ਵੀ 10% ਕ੍ਰਾਸ ਆ, HF jersey ਦਾ ਕ੍ਰਾਸ ਆ। ਗਰਮੀ ਨਹੀਂ ਮੰਨਣ ਵਾਲੀਆਂ।
ਇਹ ਪਿਓਰ ਐਰਸ਼ਾਇਰ ਹੈਗੀ ਹਾਂਜੀ।
ਇਹ ਪਿਓਰ ਐਰਸ਼ਾਇਰ।
ਤੇ ਇਹਦਾ ਵੀਰ ਮੁੱਲ, ਜਿਹੜੀ ਗੱਭਣ ਗਾਂ ਆਪਾਂ ਵਿਖਾਈ ਹੈ, ਕਿੰਨਾ ਕਰਨਾ ਮੁੱਲ?
ਇਹਦਾ ਮੁੱਲ ਲੈਣ ਦੇਣ ਭਾਜੀ 1 ਲੱਖ ਤੇ 5000 ਦੀ ਗਾਂ ਦੇਵਾਂਗੇ ਜੀ।
ਅੱਛਾ ਜੀ।
ਹਾਂ, ਬਿਲਕੁਲ ਲੈਣ ਦੇਣ।
ਫਿਕਸ ਰੇਟ ਹੈ?
ਫਿਕਸ ਰੇਟ।
ਜਿੱਚੋਂ ਕੋਈ ਥੋੜਾ ਬੋਲਾ
ਕੋਈ ਛੋਟ ਛੱਪਾ ਕਰਾਂਗੇ ਮਾਣ ਤਾਣ, ਕੋਈ ਵੀਰ ਭਰਾ ਆਊਗਾ ਤੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 1,05,000 ਰੁਪਈਆ ਜਿਹੜਾ ਵੀਰ ਨੇ ਡਿਮਾਂਡ ਇਹਦੀ ਰੱਖੀ, ਜਿਹਦੇ ਵਿੱਚ ਤੁਹਾਡਾ
ਬਾਕੀ ਇੱਕ ਗੱਲ ਆ ਵੇਖੋ ਖਹਿਰਾ ਸਾਹਿਬ, ਆ ਸੂ ਤੱਕ ਚੱਡਾ ਲਾਉਣਾ ਜੀ ਵੈੜ ਨੇ।
ਹਾਂਜੀ, ਅਜੇ
ਕੋਈ ਜਿਹੜੇ ਹਿਸਾਬ ਛੋਟੀ ਨਾ ਸਮਝ ਕੇ ਲਵੇ ਮੇਰਾ ਵੀਰ।
ਠੀਕ ਹੈ ਜੀ।
ਹਾਂ।
ਬਾਕੀ ਦੋਸਤੋ, ਹਾਂ, ਆਹ ਵੇਖੋ ਜੀ, ਆਹ ਚੀਜ਼ਾਂ ਕਰੋ ਚੈੱਕ।
ਦੁੱਧ ਵਾਲੀ ਗਾਂ ਮੈਂਹ ਵਰਗੀ ਆ ਜੀ।
ਲਓ ਜੀ।
ਹਾਂਜੀ।
ਸਾਈਡ ਤੋਂ ਵਿਖਾਓ ਜੀ। ਲਓ ਜੀ, ਕਰੋ ਚੈੱਕ।
ਵਿਖਾਓ।
ਹਲੋ ਦੋਸਤੋ।
ਨਾੜ ਨੂੜ ਵਿਖਾਓ।
ਲਓ ਜੀ, ਕਰੋ।
ਥਣ ਵਿਖਾਓ ਭਾਜੀ, ਵੇਖੋ ਇਹੋ ਜਿਹਾ ਥਣ ਲੱਗਾ।
ਵੇਖੋ ਜੀ, ਬਹੁਤ ਵਧੀਆ ਦੋਸਤੋ ਕੁਆਲਿਟੀ ਦੇ ਥਣ ਲੱਗੇ।
ਇੱਕ ਤੁਹਾਨੂੰ ਹੋਰ ਨਮੂਨਾ ਵਿਖਾਉਣਾ ਆਪਾਂ, jersey pure, black jersey.
Black jersey.
ਛਿੱਗੀ ਮੂੰਹ ਤੋਂ।
ਅੱਛਾ ਜੀ।
20 ਤੋਂ 22 ਕਿਲੋ ਦੁੱਧ ਪਲੂਣ ਨੇ ਕੱਢਿਆ ਜੀ।
ਅੱਛਾ ਜੀ।
ਬਲੈਕ ਜਰਸੀ ਪਿਓਰ, 6 ਦੰਦ ਓਰੀਜਨਲ।
ਇਹਦੀ ਫੇਸ ਕੁਆਲਿਟੀ ਚੈੱਕ ਕਰੋ ਜੀ ਸਭ ਤੋਂ ਪਹਿਲਾਂ।
ਠੀਕ ਹੈ ਜੀ, ਲਓ ਭਾਜੀ ਬਾਹਰ।
ਫੇਸ ਲਗਾ ਛੋਟਾ ਜਿਹਾ, ਬੋਦੀ ਵਾਲੀ ਵੱਛੀ ਆ।
ਲਓ ਜੀ, ਕਰੋ ਚੈੱਕ।
ਹਲੇ ਕੋਈ ਨਵਾਈ ਧਵਾਈ ਨਹੀਂ ਅੱਜ ਇਹਨਾਂ ਦੀ ਹੋਈ।
ਸੂਆ ਦੋਸਤੋ ਦੂਜਾ ਸੂਣੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਸੂਣੀ ਹੈ, ਪਿਓਰ ਛੇ ਦੰਦ।
ਕਿੰਨਾ ਟਾਈਮ ਖੜਦੀ ਵੀ ਸੂਣੀ? ਅੱਛਾ ਜੀ,
8 ਦਿਨ ਮੰਨ ਲੈ ਕੋਈ, 8 ਦਿਨ ਲੈ ਜਾਊਗੀ ਬੈੜ।
ਠੀਕ ਹੈ ਜੀ।
ਆੜਾ ਝੋਲ ਝਾਲ ਲੱਗਾ ਨਾ, ਮਤਲਬ ਬਹੁਤ ਜ਼ਿਆਦੀ ਖੁੱਲੇ ਲੇਵੇ ਦੀ ਵੱਛੀ ਆ ਤੇ ਟਿੱਪਣ ਟੁੱਪਣ ਬੜੀ ਸਵਾਦੀ ਆ ਭਾਜੀ।
ਆ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਪੂਰੀ ਪੂਰੀ ਜੈਡ ਬਲੈਕ।
ਹਾਂ, ਵੱਡੀ ਵੱਛੀ ਆ ਗਏ। ਹਾਂ, ਪੂਰੀ ਜੈਡ ਬਲੈਕ ਹੀ ਹੈ ਮੇਰੇ ਹਿਸਾਬ ਨਾਲ ਭਾਜੀ, ਹੈ ਨਹੀਂ ਦਾਗ ਦੂਗ ਦੇ ਹੈ ਨਹੀਂ।
ਲਓ ਜੀ, ਕਰੋ ਚੈੱਕ। ਕੱਦ ਕਾਠ ਵੇਖੋ ਜੀ, ਬੋਦੀ ਵਾਲੀ ਗਾਂ।
ਭਾਜੀ ਇੱਕ ਗੱਲ ਹੋ ਰਿਹਾ ਜੀ, ਇਹ ਪਿਓਰ ਕਾਲੀ ਕਪੜਾ ਜੇ, ਮਤਲਬ ਇੱਕ ਵੀ ਵਾਲ ਮੈਂ ਅੱਜ ਇੱਕ ਵੀ ਵਾਲ ਨਹੀਂ ਜੇ ਹੈਗਾ ਇਹਦਾ।
ਹਾਂਜੀ, ਹਾਂ, ਇੱਕ ਵੀ ਵਾਲ ਨਹੀਂ ਵਾਈਟ ਹੈਗਾ। ਹਾਂਜੀ, ਮੈਂ ਵੇਖਣ ਡਿਆ ਪਿਓਰ ਸਾਰੀ, ਹਾਂਜੀ, ਪਿਓਰ ਸਾਰੀ ਜੈਡ ਬਲੈਕ ਸਾਰੀ।
ਬਹੁਤ ਜ਼ਿਆਦਾ ਕਰਮ ਵਾਲੀ ਚੀਜ਼ ਹੈ ਤੇ ਆ ਵੇਖੋ, ਇੱਕ ਵੀ ਮਤਲਬ ਦਾਗ ਕੋਈ ਚਿੱਟਾ ਨਹੀਂ ਵਾਲ ਹੋ ਸਕਦਾ।
ਹਾਂਜੀ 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 ਹਾਂਜੀ। ਦੋਸਤੋ ਬੋਦੀ ਵੇਖੋ ਦੀ ਬਹੁਤ ਸੋਹਣੀ। ਲਓ ਜੀ ਕਰੋ।
ਦੁੱਧ 23-24 ਕਿਲੋ ਤੋਂ ਵੱਛੀ ਨਹੀਂ ਅੱਗੇ ਜਾਂਦੀ ਇਹਦੇ।
ਠੀਕ ਹੈ ਜੀ।
ਹਾਂ,
ਤੇ ਇਹਦਾ ਵੀਰ ਮੁੱਲ?
ਬਾਕੀ ਲੇਵਾ ਲੂਆ ਵਿਖਾ ਦਿਓ,
ਲਓ ਜੀ, ਕਰੋ ਚੈੱਕ, ਕਰੋ ਚੈੱਕ ਜੀ। ਅਜੇ ਦੋਸਤੋ ਵਾਲਟ ਲਾ ਵੇਖੋ ਜੀ।
ਬਹੁਤ ਹੀ ਜ਼ਿਆਦਾ ਬਣ।
ਹਾਂਜੀ ਹਾਂਜੀ, ਐ ਰਬੜ ਵਾਂਗੂ ਹਵਾਨਾ ਖਿੱਚਿਆ ਜਾਂਦਾ ਜੀ ਇਹਦਾ।
ਮੁੱਲ ਭਾਵੇਂ ਇਹਦਾ ਭਾਜੀ ਕਰ ਲਈਏ 80 82, ਇਹ 75,000 ਦੀ ਵੱਛੀ ਦੇ ਦਈਏ, 72,000 ਦੀ ਲਾਸਟ ਵੱਛੀ ਦੇ।
ਹਾਂਜੀ, ਕਿੰਨਾ ਕੁ ਮਾਨਤਾ ਉਸ?
ਹਾਂ, 72,000, 70,000 ਦੀ ਭਾਈ ਦੇ ਦਾਂਗੇ ਭਾਈ, ਇੱਕ ਜੇਸ਼ਾਂ ਕੋਈ ਜੂਸ਼ਾ ਕੱਢ ਕੇ।
ਪੂਰਾ 72,000 ਹੋ ਗਿਆ। ਹੈ ਕਿ ਜੈਸ ਕੋਈ ਹੋਰ? ਲਓ ਜੀ, ਐਨ 70,000।
ਬਾਕੀ 23-24 ਕਿਲੋ ਦੁੱਧ ਕਰਨ ਵਾਲੀ ਵੱਛੀ, ਪਿਓਰ ਜਰਸੀ ਆ, ਬਲੈਕ।
ਲਓ ਜੀ, ਠੀਕ ਹੈ ਜੀ।
ਇਹੋ ਸੂਈ ਸਵਾਈ ਹੋਵੇ ਭਾਵੇਂ ਇੱਕ 10 15 ਮੁੱਲ ਕਰੀ ਜਾਓ, ਜਦੋਂ ਮਤਲਬ ਪੰਡ ਕੇ ਨਾਲ ਲੇਵਾ ਪਾਇਆ ਹੋਣਾ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਉਹ HF pure ਆ ਗਈ ਆਪਣੇ ਕੋਲ,
ਲਓ ਜੀ ਦੋਸਤੋ, ਪਿਓਰ HF, ਜਿਹੜੇ ਵੀਰ ਸ਼ੌਕੀਨ HF ਰੱਖਣ ਦੇ।
ਬਹੁਤ ਹੀ ਜ਼ਿਆਦੀ ਮੀਡੀਅਮ ਜਿਹੇ ਕੱਦ ਦੀ ਆ ਤੇ ਸਾਫ ਸੁਥਰੀ ਦੇ ਮੂੰਹ ਮਾ ਬੜਾ ਜ਼ਿਆਦਾ ਪਿਆਰਾ।
ਹਾਂਜੀ ਹਾਂਜੀ। ਕਿੰਨਵਾਂ ਸੂਆ ਸੂਣੀ ਵੀਰੇ?
ਇਹ ਦੂਜਾ ਸੂਆ ਵੀਰ ਜੀ, ਦੁੱਧ 24-25 ਕਿਲੋ ਪਲੂਣ ਨੇ ਦੁੱਧ ਕੱਢਿਆ ਜੀ ਇਹਨੇ।
ਇਹਦੀ ਫੇਸ ਕੁਆਲਿਟੀ ਚੈੱਕ ਕਰੋ ਜੀ। ਵੇਖੋ ਜੀ ਦੋਸਤੋ, ਪਿਓਰ HF, ਜਿਹੜੇ ਵੀਰ ਸ਼ੌਕੀਨ HF ਰੱਖਣ ਦੇ। ਆ ਲਓ ਜੀ, ਕਰੋ ਚੈੱਕ।
24 ਤੋਂ 25 ਕਿਲੋ ਦੁੱਧ ਪਲੂਣ ਨੇ ਕੱਢਿਆ ਜੀ ਇਹਨੇ।
ਅੱਛਾ, ਸੂਣ ਚ ਕਿੰਨਾ ਟਾਈਮ ਦੱਸਿਆ?
ਇਹਦੇ 8 ਦਿਨ ਦੇ ਲੈ ਜੇ, 10 ਦਿਨ ਲੈ ਹੀ ਜਾਣੇ ਭਾਜੀ ਇਹਨੇ।
ਰਾਜੀ ਆ ਪੂਰੀ ਹੈ ਨਾ, 8-10 ਦਿਨ ਦਾ ਟਾਈਮ ਜੀ ਲਓ ਜੀ, ਕਰੋ ਚੈੱਕ।
ਹਾਂ, ਪੂਰੀ ਗੈਂਡੇ ਵਰਗੀ ਆ ਜੀ, ਠੰਡੀ ਸੀਲ, ਥਣ ਬਹੁਤ ਵਧੀਆ ਲੱਗਾ ਜੀ, ਬਹੁਤ ਹੀ ਜ਼ਿਆਦਾ ਵਧੀਆ।
ਠੀਕ ਹੈ ਜੀ, ਥਣਾਂ ਦੀ ਕੁਆਲਿਟੀ ਕਰੋ ਚੈੱਕ। ਲਓ ਜੀ।
ਬਾਕੀ ਫੇਸ ਫੂਸ ਵਿਖਾ ਦੇ ਵੀਰ ਦਾ ਵੀਰ।
ਹਾਂਜੀ, ਪਸ਼ੂ ਦੋਸਤੋ ਥੋੜੇ ਧੁੱਪ ਤੋਂ ਮਤਲਬ ਡਰ ਜਾਂਦੇ ਆ, ਧੁੱਪ ਲੱਗੀ ਹੋਈ ਅੱਜ। ਲਓ ਜੀ ਕਰੋ।
ਅੱਜ ਪੂਰੇ ਕੜਾਕੇ ਦੀ ਧੁੱਪ ਲੱਗੀ ਆ ਜੀ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ। ਲੈ ਜਾਓ ਵੀਰ।
ਬਾਕੀ ਸਾਫ ਸੁਥਰੀ ਵਹਿੜ ਆ,
ਦਰਮਿਆਨਾ ਦੋਸਤੋ ਕੱਦ।
ਬਾਕੀ ਪਲੀ ਜੁੜੀ ਆ, ਸਾਂਭੀ ਆ ਜੀ ਕਿਸੇ ਨੇ।
ਹਾਂਜੀ ਹਾਂਜੀ, ਰਾਜੀ ਪੂਰੀ, ਜੰਮੀ ਪਲੀ ਪੂਰੀ ਦੱਸੋ। ਵੇਖੋ ਜੀ, ਲਓ ਜੀ, ਕਰੋ ਚੈੱਕ। ਬਰੀਕੀਆਂ ਦੋਸਤੋ ਕਰੋ ਚੈੱਕ ਦੀਆਂ ਕਰੋ। ਲਓ ਜੀ।
ਇਹਦਾ ਵੀ ਜਾਇਜ਼ ਜਿਹਾ ਹੀ ਮੁੱਲ ਪਾਉਣਾ ਜੀ ਆਪਾਂ, ਕੋਈ ਜ਼ਿਆਦਾ ਮੁੱਲ ਨਹੀਂ ਪਾਉਣਾ ਇਹਦਾ।
ਅੱਛਾ ਜੀ,
ਮੁੱਲ 80 85, ਇਹ 72,000 ਦੀ ਵਹਿੜ ਦੇ ਦੇਣੀ ਇਹਦੀ, ਬਸ 70 ਦੀ ਇਹ ਵੀ ਦੇ ਦੇਣੀ ਆਪਾਂ।
ਅੱਛਾ, ਕੋਈ ਕਿੰਨਾ ਕੁ ਮਾਨ? ਪੂਰਾ ਯਾਨੀ ਕਿ ਦੋਵੇਂ 70 70 ਹੋ ਗਈਆਂ
70 70 ਦੀਆਂ ਕੋਈ ਲਵੇ ਬੰਦਾ ਜੋੜਾ ਇਕੱਠਾ ਲਊ ਤਾਂ ਆਪਾਂ 200 ਕਿਲੋਮੀਟਰ ਦੀ ਪਹੁੰਚ ਹੀ ਦੇ ਦਾਂਗੇ ਦੋਵਾਂ ਦੀ ਬਸ।
ਦੋਵਾਂ ਦੀ। ਠੀਕ ਹੈ ਜੀ। ਜੇ ਦੋਸਤੋ ਜੋੜਾ ਕੋਈ ਖਰੀਦੂਗਾ ਆਪਣੀ ਜਰਸੀ ਦਾ ਤੇ HF ਦਾ, ਤੇ ਵੀਰ ਕਹਿੰਦਾ 200 ਕਿਲੋਮੀਟਰ ਤੱਕ ਪਹੁੰਚ।
ਕੋਈ ਵੀ ਜੋੜਾ ਲਊ ਭਾਈ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਪੰਜਾਂ ਦੀ।
ਅੱਛਾ, ਪੰਜਾਂ ਦੀ।
ਕੋਈ ਵੀ ਜੋੜਾ ਲਊਗਾ, ਸਿੰਗਲ ਦੀ ਨਹੀਂ ਹੋਣੀ, ਜੋੜਾ ਕੋਈ ਲਊ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਲਓ ਜੀ, ਠੀਕ ਠੀਕ ਹੈ ਜੀ। ਆਫਰ ਦੋਸਤੋ ਲਾਤੀ ਵੀਰ ਨੇ ਵਿਸਾਖੀ ਦੀ।
ਅੱਜ ਆਫਰ ਲਾਤੀ ਆ ਜੀ, ਵਿਸਾਖੀ ਆਫਰ ਲਾਤੀ ਪਹਿਲਾਂ ਹੀ ਆਪਾਂ ਵਿਸਾਖੀ ਨੂੰ।
ਹਾਂਜੀ, ਦੋ ਗਾਵਾਂ ਦੋਸਤੋ ਜਿਹੜਾ ਵੀਰ ਖਰੀਦੂਗਾ 200 ਕਿਲੋਮੀਟਰ ਤੱਕ ਉਹਦੀ ਪਹੁੰਚ ਹੋਊਗੀ।
ਬਸ ਗਾਈਆਂ ਭਾਈ ਸਾਰੀਆਂ ਸਿਰਾ ਹੀ ਆ।
ਠੀਕ ਹੈ ਜੀ,
ਐਂਡ ਤੱਕ ਮੇਰਾ ਵੀਰ ਵੀਡੀਓ ਸਾਰੇ ਮੇਰਾ ਭਰਾ ਵੇਖਿਆ ਕਰੋ, ਕਿਉਂਕਿ ਵੀਡੀਓ ਕਈ ਮੇਰੇ ਵੀਰ ਸਕਿਪ ਕਰਕੇ ਵੇਖ ਕੇ ਫੇਰ ਫੋਨ ਲਾਉਂਦੇ ਆ, ਭਾਈ ਕਿੰਨੀਆਂ ਗਾਈਆਂ।
ਵੇਖਿਆ ਕਰੋ। ਹਾਂਜੀ ਹਾਂਜੀ ਸਕਿਪ ਕਰਕੇ। ਹਾਂਜੀ ਹਾਂਜੀ ਹਾਂਜੀ
ਐਂਡ ਤੱਕ ਵੀਡੀਓ ਵੇਖਿਆ ਕਰੋ, ਮਾਲ ਆਪਣਾ ਸਾਰਾ ਹੀ ਚੱਡੇ ਵਾਲਾ ਸਾਫ ਸੁਥਰਾ ਜੀ।
ਸਿਰਾ ਵਾ। ਠੀਕ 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 ਹੈ ਜੀ।
ਕੋਈ ਲਾਲ ਪੀਲੀ ਨਹੀਂ ਆ, ਸਾਰੀਆਂ ਮਤਲਬ ਬਹੁਤ ਹੀ ਜ਼ਿਆਦੀਆਂ ਚੰਗੀਆਂ ਗਾਈਆਂ।
ਇੱਕ ਵਾਰੀ ਸਾਰੀਆਂ ਗਾਵਾਂ ਦੇ ਅਡਰ ਆਰਡਰ ਚੈੱਕ ਕਰਵਾ ਦਿਓ ਚੰਗੀ ਤਰ੍ਹਾਂ। ਲਓ ਜੀ, ਕਰੋ ਚੈੱਕ, ਕਰੋ ਚੈੱਕ।
ਸ਼ੇਰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਦੋਸਤੋ, ਦੋਵੇਂ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਵਾ, ਇਹਨਾਂ ਦੀ ਅਡਰ ਕੁਆਲਿਟੀਆਂ ਬਹੁਤ ਜ਼ਿਆਦੀਆਂ ਜ਼ਬਰਦਸਤ, ਕਰ ਸਕਦੇ ਹੋ ਚੈੱਕ। ਤੇ ਜਿਹੜੀ ਗੱਭਣ ਗਾਵਾਂ ਦੋਸਤੋ, ਇਹ ਵੀ ਦੋਸਤੋ ਬਹੁਤ ਕੁਆਲਿਟੀ ਦੀ ਹੈ। ਇਹਦੋਂ ਅੱਗੇ ਦੋ ਗਾਵਾਂ ਦੋਸਤੋ ਹੋਰ, ਜਰਸੀ ਤੇ ਇੱਕ ਪਿਓਰ HF।
ਹਾਂਜੀ, ਸਾਰੇ ਮਾਲ ਚੰਗਾ ਜੀ।
ਪੰਜ ਨਗ ਦੋਸਤੋ ਟੋਟਲ ਤੁਹਾਨੂੰ ਵੀਡੀਓ ਵਿਖਾਏ ਆ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਮਿਹਰਬਾਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨੇੜੇ ਜਿਹੜਾ ਮਾਨਾ ਵਾਲਾ ਟੋਲ ਪਲਾਜ਼ਾ, ਉਹਦੇ ਬਿਲਕੁਲ ਲਾਗੇ ਵੀਰ ਦਾ ਪਿੰਡ ਆ। ਤੇ ਦੋਸਤੋ ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਉਹਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਆਪਣੀ ਕਰਿਆ ਕਰੋ।
ਬਸ ਬਸ, ਸਹੀ ਗੱਲ ਹੈ।
ਫੋਨ ਨੰਬਰ ਵੀਰ ਜੀ ਆਪਣਾ ਫੇਰ ਇੱਕ ਵਾਰੀ ਬੋਲ ਦਿਓ।
7508514496 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ
ਠੀਕ ਹੈ ਜੀ।
ਲਓ ਜੀ, ਇਹਨਾਂ ਦਾ ਸ਼ਾਰਟ।